ਤਾਂ ਹੂੜ ਮੱਤ ਦੱਸ ਦਈਏ ਕਿਤੇ ਨਾ ਕਿਤੇ ਕੀਤੀ ਗਈ ਹੈ ਡਰਾਈਵਰ ਵੱਲੋਂ। ਔਰ ਦੂਸਰੇ ਟਰੈਕਟਰ ਦੇ ਉੱਤੇ ਬੰਦਾ ਕਿਵੇਂ ਬਚਿਆ, ਬੰਦੇ ਦਾ ਕੀ ਹਾਲਾਤ ਹੋਏ ਹੋਣਗੇ, ਉਹਦੇ ਬਾਰੇ ਜਾਣਕਾਰੀ ਦੇ ਦਈਏ ਤੁਹਾਨੂੰ ਕਿ ਬੰਦੇ ਦੇ ਕੀ ਹਾਲਾਤ ਨੇ। ਔਰ ਟਰੈਕਟਰ ਵੇਖ ਸਕਦੇ ਹੋ ਤੁਸੀਂ ਕਿ ਟਰੈਕਟਰ ਦਾ ਇੰਜਣ ਤੱਕ ਜਿਹੜਾ ਵਾ ਆ ਪਿੱਛੇ ਹਿੱਸਾ ਪਾਟ ਗਿਆ, ਸਾਰਾ ਤੇਲ ਨਿਕਲ ਗਿਆ। ਆਹ ਤਸਵੀਰਾਂ ਵੇਖੋ ਤੁਸੀਂ, ਤੇਲ ਡੁੱਲਿਆ ਹੋਇਆ। ਔਰ ਆਹ ਟਰੈਕਟਰ ਜਿਹੜਾ ਵਾ ਆਖਰ ਗਲਤੀ ਕਰ ਗਿਆ ਔਰ ਟਰੈਕਟਰ ਵਾਲੇ ਨੇ ਓਵਰਟੇਕ ਕਰਨ ਦੇ ਚੱਕਰ ਵਿੱਚ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਹੈ। ਔਰ ਡਰਾਈਵਰ ਦੇ ਕੀ ਹਾਲਾਤ ਹੋਏ ਹੋਣਗੇ, ਉਹ ਕਿਵੇਂ ਇੱਥੋਂ ਬਚਿਆ ਹੋਵੇਗਾ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਪਿੱਛੇ ਹੋ ਕੇ ਇਹ ਕਵਰ ਕੀਤਾ ਜਾਵੇ। ਔਰ ਇਹ ਤਸਵੀਰਾਂ ਜਿਹੜੀਆਂ ਇਸ ਵੇਲੇ ਕੀੜੀ ਮਿੱਲ ਦੀ ਕੋਲ ਦੀਆਂ ਨੇ। ਔਰ ਜਦੋਂ ਅਸੀਂ ਗੰਨਾ ਲੈ ਕੇ ਮਿੱਲ ਵਿੱਚ ਜਾਂਦੇ ਆ ਤਾਂ ਕਈ ਵਾਰ ਕਿਸਾਨ ਭਾਈਚਾਰਾ ਰਾਤ ਬਰਾਤ ਵੀ ਘਰੋਂ ਨਿਕਲਦਾ ਹੈ। ਔਰ ਫਿਰ ਡਰਾਈਵਰ ਕਈ ਗੱਡੀ ਜਾਂ ਟਰੱਕ ਹੋਵੇ ਤਾਂ ਬੰਦਾ ਕਹਿੰਦਾ ਵੀ ਆ ਕਿ ਟਰੱਕ ਵਾਲੇ ਨੇ ਗਲਤੀ ਕਰੀ ਆ ਜਾਂ ਬੱਸ ਵਾਲੇ ਨੇ ਕਰੀ ਆ। ਔਰ ਕਿਸਾਨ ਭਰਾ ਹੀ ਹੋ ਕੇ ਤੇ ਦੂਸਰੇ ਕਿਸਾਨ ਭਰਾ ਦਾ ਨੁਕਸਾਨ ਵੀ ਕਰ ਗਿਆ ਔਰ ਗਲਤੀ ਵੀ ਕਰ ਗਿਆ। ਜੇ ਉਸ ਨੂੰ ਕੋਈ ਓਵਰਟੇਕ ਕਰ ਰਿਹਾ ਹੁੰਦਾ ਤਾਂ ਫੇਰ ਉਸ ਨੇ ਕੀ ਕਹਿਣਾ ਸੀ? ਔਰ ਤੁਸੀਂ ਹਾਲਾਤ ਵੇਖੋ ਕਿ ਆਹ ਜੋ ਟਰੈਕਟਰ ਹੈ, ਇਸ ਨੇ ਗਲਤੀ ਕਰੀ ਹੈ। ਔਰ ਟਰੈਕਟਰ ਜਿਹੜੀ ਹੈ, ਇਹ ਮੂਰਖਤਾ ਵਾ, ਗਲਤੀ ਵੀ ਨਹੀਂ ਹੈ, ਇਹ ਮੂਰਖਤਾ ਹੈ ਕਿ ਇੰਨਾ ਵੱਡਾ ਨੁਕਸਾਨ ਕਰ ਦੇਣਾ ਔਰ ਆਪਣਾ ਵੀ ਨੁਕਸਾਨ ਕਰਵਾਇਆ। ਇਹ ਕਿੰਨਾ ਨੁਕਸਾਨ ਹੋ ਗਿਆ, ਤੁਸੀਂ ਇਹ ਤਸਵੀਰਾਂ ਵੇਖੋ। ਔਰ ਲੋਕ ਕਿੰਨੇ ਖੱਜਲ ਹੋ ਰਹੇ ਨੇ, ਰਸਤੇ ਦੋਨੋਂ ਤਰਫ ਬਲਾਕ ਹੋ ਗਏ ਆ। ਔਰ ਕਿੰਨੇ ਸਮੇਂ ਤੋਂ ਇਹ ਘਟਨਾ ਹੋਈ ਹੈ ਔਰ ਕਿੰਨਾ ਸਮਾਂ ਇਹ ਰੁਕੀ ਰਹਿੰਦੀ ਆ, ਇਹਦੇ ਬਾਰੇ ਅਜੇ ਜਾਣਕਾਰੀ ਕਲੀਅਰ ਨਹੀਂ ਹੋ ਸਕੀ। ਔਰ ਦੱਸ ਦਈਏ ਵੀ ਕੀੜੀਆਂ ਮਿੱਲ ਦਾ ਜਿਹੜਾ ਰਸਤਾ ਹੈ, ਬਿਲਕੁਲ ਬੰਦ ਹੋ ਚੁੱਕਾ ਹੈ, ਰਾਹ ਬੰਦ ਹੋ ਚੁੱਕਾ ਹੈ, ਕੋਈ ਕਾਰ, ਟਰੱਕ, ਗੱਡੀ ਜਿਹੜੀ ਹੈ ਇੱਥੋਂ ਦੀ ਨਹੀਂ ਗੁਜ਼ਰ ਰਹੀ। ਔਰ ਇੱਥੇ ਭਰਾ ਖੜੇ ਆ, ਗੱਲ ਕਰ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਭਰਾ ਜੀ, ਕਿਵੇਂ ਵੇਖਦੇ ਹੋ, ਓਵਰਟੇਕ ਦਾ ਚੱਕਰ ਹੀ ਹੈ ਇਹ?
ਓਵਰਟੇਕ ਦਾ ਚੱਕਰ ਹੈ, ਆਪਣਾ ਬੰਦਾ ਇਹ ਆ ਰਿਹਾ ਆਪਣੀ ਸਾਈਡ ਤੇ ਬਿਲਕੁਲ ਅਰਮਾਨ ਦੇ ਨਾਲ ਆ ਰਿਹਾ। ਇਹ ਵਾਲਾ ਟਰੈਕਟਰ ਵਾਲਾ ਪਤਾ ਨਹੀਂ ਬੰਦਾ ਕਿੱਥੇ ਦਾ ਹੈ, ਪਿੱਛੋਂ ਇੱਕ ਟਰਾਲੀ ਨੂੰ ਓਵਰਟੇਕ ਕਰਦਾ ਹੋਇਆ ਅੱਗੇ ਆਇਆ ਵਾ, ਆਣ ਕੇ ਇਹਨੂੰ ਵੀ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਆ, ਲੱਦ ਨਾਲ ਲੱਦ ਟੈਕ ਤੋਂ ਖਹਿ ਕੇ, ਤੇ ਉਹ ਟਰੈਕਟਰ ਉਹ ਵੀ ਓਵਰ ਕੰਟਰੋਲ ਹੋ ਗਿਆ ਵੀ ਉਹ ਵੇਖੋ ਤੁਸੀਂ ਨੁਕਸਾਨ ਕਿੰਨਾ ਹੋ ਗਿਆ, ਤੇ ਬੰਦਾ ਜਿਹੜਾ ਉਹ ਮੌਕੇ ਤੇ ਭੱਜ ਗਿਆ ਵਾ।
ਹੁਣ ਮੂਰਖਤਾ ਹੀ ਹੈ ਨਾ, ਕੋਈ ਬੰਦੇ ਵਾਲੀ ਗੱਲ ਤਾਂ ਨਹੀਂ।
ਬਹੁਤ ਤਕੜੀ ਮੂਰਖਤਾ ਜੀ ਇਹ। ਜਿਹੜਾ ਵੀ ਕਿਸਾਨ ਆ ਜਾਂ ਡਰਾਈਵਰ ਆ ਕੋਈ, ਉਹਨੂੰ ਸਮਝਣਾ ਚਾਹੀਦਾ ਵਾ ਵੀ ਉਹ ਵੀ ਜ਼ਿਮੀਂਦਾਰ ਮਿੱਲ 'ਚ ਹੀ ਜਾ ਰਿਹਾ, ਇਹ ਵੀ ਜ਼ਿਮੀਂਦਾਰ ਮਿੱਲ 'ਚ ਜਾ ਰਿਹਾ ਆ। 5 ਮਿੰਟ ਦੇ ਨਾਲ ਕੋਈ ਫਰਕ ਨਹੀਂ, ਆਪਣਾ ਬੰਦਾ ਧਿਆਨ ਦੇ ਨਾਲ ਜਾਵੇ, ਆਪਣੀ ਜਾਨ ਦੀ ਪਰਵਾਹ ਕਰਦਾ ਹੋਇਆ ਬੰਦਾ ਜਾਵੇ, ਨਾ ਉਹਨੇ ਆਪਣੀ ਪਰਵਾਹ ਕੀਤੀ, ਨਾ ਦੂਸਰੇ ਦੀ ਪਰਵਾਹ ਕੀਤੀ। ਹੁਣ ਪਬਲਿਕ ਨੂੰ ਕਿੰਨੀ ਪਰੇਸ਼ਾਨੀ ਹੋ ਰਹੀ ਇੱਥੇ, ਰੋਡ ਬੰਦ ਹੋ ਗਿਆ।
ਹੁਣ ਕਿੰਨੇ ਲੋਕ ਪਰੇਸ਼ਾਨ ਹੋਣਗੇ, ਕਿੱਥੋਂ ਦੀ ਰਸਤਾ ਅੱਗੋਂ ਦੁਬਾਰਾ ਮਿਲੇਗਾ, ਕਿੱਧਰੋਂ ਦੀ ਲੋਕ ਪਹੁੰਚਣ?
ਬਹੁਤ ਪਰੇਸ਼ਾਨੀ, ਹੁਣ ਗੰਨੇ ਵਾਲੀ ਲਾਈਨ ਲੱਗ ਗਈ ਪਿੱਛੇ।
ਜ਼ਿਆਦਾ ਲਾਈਨ ਲੱਗ ਗਈ ਹੈ।
ਜ਼ਿਆਦਾ ਲਾਈਨ।
ਤੇ ਹੁਣ ਕਾਰ ਵਾਲੇ, ਕੋਈ ਮਰੀਜ਼ ਹੈ, ਐਂਬੂਲੈਂਸ ਹੈ, ਸਭ ਬੰਦ ਹੋ ਗਿਆ।
ਉਹ ਬਿਲਕੁਲ ਬੰਦ ਜੀ, ਰਸਤਾ ਬਿਲਕੁਲ ਬੰਦ ਹੁਣ, ਬਿਲਕੁਲ ਮੋਟਰਸਾਈਕਲ ਲੰਘੂਗਾ, ਹੋਰ ਕੁਝ ਨਹੀਂ ਲੰਘ ਸਕਦਾ।
ਆ ਤਸਵੀਰਾਂ ਦੱਸ ਦਈਏ ਕਿ ਕੀੜੀਆਂ ਵਾਲੇ ਗੰਨਾ ਮਿਲ ਦੇ ਉੱਤੇ ਆ, ਔਰ ਰਸਤੇ ਦੇ ਕੋਲ ਬਿਲਕੁਲ ਮਿੱਲ ਤੋਂ ਥੋੜੀ ਪਹਿਲਾਂ ਆ, ਜਦੋਂ ਤੁਸੀਂ ਹਰਚੋਵਾਲ ਅੱਡੇ ਤੋਂ ਆਉਂਦੇ ਹੋ ਤਾਂ ਫਿਰ ਉਸ ਵੇਲੇ ਇਹ ਹਾਦਸਾ ਜਿਹੜਾ ਹੈ, ਇਹ ਵਾਪਰਿਆ ਔਰ ਟਰੈਕਟਰਾਂ ਵਾਲੇ ਨੇ ਇੱਕ ਨੇ ਦੂਸਰੇ ਦਾ ਵੀ ਨੁਕਸਾਨ ਕਰਿਆ ਔਰ ਆਪਣਾ ਵੀ ਕਰਿਆ। ਔਰ ਨੁਕਸਾਨ ਦੇ ਨਾਲ ਨਾਲ ਕਿਤੇ ਮੂਰਖਤਾ ਵੀ ਸਾਹਮਣੇ ਆਈ ਹੈ ਕਿ ਮੂਰਖਤਾ ਵੀ ਕਰੀ ਆ। ਔਰ ਇਸ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕਮੈਂਟ ਕਰਿਓ, ਸ਼ੇਅਰ ਕਰਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।